ਇੱਕ ਦਿਨ ਸੰਤੂ ਘਰੋਂ ਕੰਮਕਾਜ ਦੀ ਭਾਲ 'ਚ ਨਿਕਲ ਪਿਆ। ਕਿਸੇ ਦੂਜੇ ਪਿੰਡ ਜਾ ਕੇ ਉਹ ਇੱਕ ਦਰਖਤ ਹੇਠਾਂ ਬੈਠਾ ਆਪਣੇ ਭਵਿੱਖ ਬਾਰੇ ਸੋਚ ਰਿਹਾ ਸੀ ਕਿ ਸਾਹਮਣੇ ਉਹਨੇ ਦੇਖਿਆ ਕਿ ਇੱਕ ਭਠਿਆਰਨ ਤੰਦੂਰ ਤਪਾ ਕੇ ਰੋਟੀਆਂ ਲਾ ਰਹੀ ਸੀ। ਭਠਿਆਰਨ ਨੇ ਸੰਤੂ ਨੂੰ ਨਹੀਂ ਸੀ ਵੇਖਿਆ। ਉਹ ਸਹਿਜ ਸੁਭਾਅ ਆਪਣੇ ਕੰਮ 'ਚ ਜੁਟੀ ਰਹੀ। ਉਹਨੇ ਇੱਕ-ਇੱਕ ਕਰਕੇ ਤੰਦੂਰ 'ਚ ਰੋਟੀਆਂ ਲਗਾਈਆਂ। ਹਰ ਵਾਰ ਉਹ ਤੰਦੂਰ 'ਚ ਰੋਟੀ ਥੱਪ ਕੇ ਦੋਨਾਂ ਹੱਥਾਂ ਨਾਲ ਤਾੜੀ ਮਾਰਦੀ ਸੀ। ਸੰਤੂ ਨੇ ਦੇਖਿਆ ਕਿ ਉਹਨੇ ਪੰਦਰਾਂ ਵਾਰ ਤਾੜੀ ਮਾਰੀ ਹੈ, ਸੋ ਮਤਲਬ ਸਾਫ਼ ਸੀ ਕਿ ਭਠਿਆਰਨ ਨੇ ਤੰਦੂਰ 'ਚ ਪੰਦਰਾਂ ਰੋਟੀਆਂ ਲਗਾਈਆਂ ਨੇ। ਜਦੋਂ ਭਠਿਆਰਨ ਤੰਦੂਰ 'ਚ ਰੋਟੀਆਂ ਥੱਪ ਕੇ ਹਟੀ ਤਾਂ ਸੰਤੂ ਉਸ ਕੋਲ ਜਾ ਖੜਾ ਹੋਇਆ ਤੇ ਕਹਿਣ ਲੱਗਾ, ਮਾਈ, ਤੂੰ ਤੰਦੂਰ ਤਾਂ ਕੱਜਿਆ ਹੋਇਆ ਏ, ਜੇ ਮੈਂ ਦੱਸ ਦਿਆਂ ਕਿ ਤੇਰੇ ਤੰਦੂਰ 'ਚ ਕਿਤਨੀਆਂ ਰੋਟੀਆਂ ਨੇ ਤਾਂ ਤੂੰ ਵਲੀ ਹੋਇਆ। ਭਠਿਆਰਨ ਨੇ ਸੰਤੂ ਵੱਲ ਨਿਗਾਹ ਮਾਰਦੇ ਹੋਏ ਕਿਹਾ, ਤੇਰੇ ਤੰਦੂਰ 'ਚ ਪੂਰੀਆਂ ਪੰਦਰਾਂ ਰੋਟੀਆਂ ਨੇ। ਸੰਤੂ ਨੇ ਇਉਂ ਕਿਹਾ ਜਿਵੇਂ ਉਹਨੂੰ ਗੈਬੋਂ ਗਿਆਨ ਆਇਆ ਹੋਵੇ। ਭਠਿਆਰਨ ਨੇ ਤੰਦੂਰ 'ਚੋਂ ਰੋਟੀਆਂ ਕੱਢ ਕੇ ਗਿਣੀਆਂ, ਪੂਰੀਆਂ ਪੰਦਰਾਂ ਰੋਟੀਆਂ ਨਿਕਲੀਆਂ। ਫੇਰ ਕੀ ਸੀ, ਤੰਦੂਰ ਕੋਲ ਬੈਠੀਆਂ ਤੀਵੀਆਂ ਨੇ ਸੰਤੂ ਦੇ ਪੈਰ ਛੂਹਣੇ ਸ਼ੁਰੂ ਕਰ ਦਿੱਤੇ। ਕਿਸੇ ਨੇ ਸੰਤੂ ਨੂੰ ਭੋਗ ਲਗਾਉਣ ਲਈ ਰੋਟੀ ਦਿੱਤੀ ਤੇ ਕਿਸੇ ਘਰੋਂ ਫਲ ਲਿਆ ਦਿੱਤੇ। ਸੰਤੂ ਦੇ ਕੱਪੜੇ ਵੈਸੇ ਵੀ ਫਕੀਰਾਂ ਵਾਲੇ ਸਨ, ਸੋ ਉਹਨੂੰ ਫਕੀਰੀ ਮਿਲ ਗਈ। ਸਾਰੇ ਪਿੰਡ 'ਚ ਉਸ ਪਹੁੰਚੇ ਹੋਏ ਫਕੀਰ ਦੀ ਖਬਰ ਫੈਲ ਗਈ। ਸੰਤੂ ਨੇੜੇ ਹੀ ਇੱਕ ਦਰਖਤ ਹੇਠਾਂ ਆਸਣ ਵਿਛਾ ਕੇ ਬੈਠ ਗਿਆ। ਲੋਕੀ ਉਹਨੂੰ ਇੱਜ਼ਤ ਮਾਣ ਦੇਣ ਲੱਗੇ। ਕੋਈ ਉਹਨੂੰ ਆਪਣੇ ਘਰ ਖਾਣੇ ਦੀ ਦਾਵਤ ਦਿੰਦਾ, ਕੋਈ ਉਸ ਤੋਂ ਦੁੱਖਾਂ ਦੀ ਨਿਵਰਤੀ ਦੇ ਉਪਾਅ ਪੁੱਛਦਾ, ਕੋਈ ਸੰਤਾਨ ਮੰਗਦਾ। ਇੱਕ ਵਾਰ ਇੱਕ ਬੁੱਢੀ ਮਾਈ ਦੀ ਮੱਝ ਗੁੰਮ ਹੋ ਗਈ। ਉਹਨੇ ਸਾਰਾ ਪਿੰਡ ਛਾਣ ਮਾਰਿਆ, ਪਰ ਮੱਝ ਕਿੱਧਰੋਂ ਵੀ ਨਾ ਮਿਲੀ। ਲੋਕਾਂ ਨੇ ਮਾਈ ਨੂੰ ਕਿਹਾ ਕਿ ਉਹ ਸੰਤੂ ਫਕੀਰ ਨੂੰ ਪੁੱਛੇ, ਉਹ ਦੈਵੀ ਸ਼ਕਤੀ ਦੁਆਰਾ ਮੱਝ ਦਾ ਅਤਾ ਪਤਾ ਦੱਸ ਦੇਵੇਗਾ। ਬੁੱਢੀ ਦੌੜਦੀ ਹੋਈ ਸੰਤੂ ਕੋਲ ਗਈ। ਸੰਤੂ ਬੜਾ ਬੁਰਾ ਫਸਿਆ। ਸੰਤੂ ਨੇ ਕੁਝ ਗਿਣਤੀਆਂ ਕਰਕੇ ਦੱਸਿਆ ਕਿ ਮਾਈ, ਤੇਰੀ ਮੱਝ ਪੱਛਮ ਵਾਲੇ ਪਾਸੇ ਐ ਤੇ ਸਵੇਰ ਤੱਕ ਤੇਰੇ ਘਰੇ ਪਹੁੰਚ ਜਾਏਗੀ, ਚਿੰਤਾ ਦੀ ਕੋਈ ਲੋੜ ਨਹੀਂ। ਮਾਈ ਤਾਂ ਚਲੀ ਗਈ, ਪਰ ਹੁਣ ਸੰਤੂ ਨੂੰ ਫਿਕਰ ਪੈ ਗਿਆ ਕਿ ਜੇ ਮੱਝ ਸਵੇਰ ਤੱਕ ਘਰ ਨਾ ਪੁੱਜੀ ਤਾਂ ਕੀ ਬਣੇਗਾ। ਉਸ ਦਾ ਝੂਠਾ ਇੱਜ਼ਤ ਮਾਣ ਮਿੱਟੀ 'ਚ ਮਿਲ ਜਾਵੇਗਾ। ਸੋ ਉਹ ਤਿਰਕਾਲਾਂ ਪੈਂਦਿਆਂ ਹੀ ਆਪਣੀ ਥਾਂ ਤੋਂ ਉੱਠਿਆ ਤੇ ਆਲੇ ਦੁਆਲੇ ਦੇ ਖੇਤਾਂ ਤੇ ਜੰਗਲਾਂ 'ਚੋਂ ਮੱਝ ਲੱਭਣ ਲੱਗਾ। ਅੱਧੀ ਰਾਤ ਤੱਕ ਸੰਤੂ ਮੱਝ ਨੂੰ ਥਾਂ ਪਰ ਥਾਂ ਢੂੰਡਦਾ ਰਿਹਾ ਤੇ ਅਖੀਰ ਉਹਨੂੰ ਮੱਝ ਜੰਗਲ ਵਿੱਚ ਅੜਿੰਗਦੀ ਹੋਈ ਮਿਲ ਗਈ। ਉਸਨੇ ਮੱਝ ਨੂੰ ਫੜ ਕੇ ਪਿੰਡ ਲਿਆਂਦਾ ਤੇ ਚੁੱਪ ਚਪੀਤੇ ਮਾਈ ਦੇ ਕਿੱਲੇ ਉੱਤੇ ਬੰਨ੍ਹ ਆਇਆ।
ਸਵੇਰੇ ਜਦੋਂ ਮਾਈ ਨੇ ਕਿੱਲੇ ਉੱਤੇ ਮੱਝ ਬੱਝੀ ਵੇਖੀ ਤਾਂ ਉਹ ਸੰਤੂ ਦੀ ਅਜ਼ਮਤ ਉੱਪਰ ਬੜੀ ਪ੍ਰਸੰਨ ਹੋਈ ਤੇ ਉਹਨੇ ਸੰਤੂ ਅੱਗੇ ਦਾਣਿਆਂ ਦਾ ਢੇਰ ਲਾ ਦਿੱਤਾ। ਸਾਰੇ ਪਿੰਡ 'ਚ ਸੰਤੂ ਦੇ ਅੰਤਰਯਾਮੀ ਹੋਣ ਦੀ ਗੱਲ ਫੈਲ ਗਈ। ਗੱਲ ਰਾਜੇ ਤੱਕ ਜਾ ਪੁੱਜੀ। ਇਲਾਕੇ ਦਾ ਰਾਜਾ ਸੰਤੂ ਦੀ ਮਹਿਮਾ ਸੁਣ ਕੇ ਆਪਣੇ ਦਰਬਾਰੀਆਂ ਸਮੇਤ ਉੱਥੇ ਪੁੱਜਾ। ਰਾਜੇ ਨੇ ਸੰਤੂ ਨੂੰ ਕਿਹਾ, ਮਹਾਰਾਜ, ਮੈਨੂੰ ਤੁਹਾਡੇ ਵਰਗੇ ਫਕੀਰ ਦੀ ਲੋੜ ਹੈ। ਤੁਹਾਨੂੰ ਮੈਂ ਸ਼ਾਹੀ ਫਕੀਰ ਦੇ ਰੂਪ 'ਚ ਨਿਵਾਜਣਾ ਚਾਹੁੰਦਾ ਹਾਂ, ਤਾਂ ਜੋ ਜਦੋਂ ਕਿੱਧਰੋਂ ਕੋਈ ਖਤਰਾ ਹੋਵੇ ਤਾਂ ਤੁਸੀਂ ਮੈਨੂੰ ਪਹਿਲਾਂ ਹੀ ਜਾਣੂ ਕਰਵਾ ਦੇਵੋ। ਪਰ ਪਹਿਲਾਂ ਮੈਂ ਤੁਹਾਡਾ ਇਮਤਿਹਾਨ ਲੈਣਾ ਚਾਹੁੰਦਾ ਹਾਂ। ਫਿਰ ਰਾਜੇ ਨੇ ਝਾੜੀਆਂ 'ਚੋਂ ਕੋਈ ਚੀਜ਼ ਫੜ ਕੇ ਆਪਣੀ ਮੁੱਠੀ 'ਚ ਬੰਦ ਕਰ ਲਈ ਤੇ ਸੰਤੂ ਨੂੰ ਕਹਿਣ ਲੱਗਾ, ਮਹਾਰਾਜ, ਦੱਸੋ ਮੇਰੀ ਮੁੱਠੀ 'ਚ ਕੀ ਏ? ਸੰਤੂ ਘਬਰਾ ਗਿਆ। ਉਹ ਕਿਵੇਂ ਦੱਸੇ ਕਿ ਰਾਜੇ ਦੀ ਬੰਦ ਮੁੱਠੀ 'ਚ ਕੀ ਏ? ਜੇ ਉਹ ਨਹੀਂ ਦੱਸਦਾ ਤਾਂ ਉਹਦਾ ਪਾਜ ਉੱਘੜ ਜਾਂਦਾ। ਸੰਤੂ ਦਾ ਦਿਲ ਕੀਤਾ ਕਿ ਉਹ ਉੱਥੋਂ ਨੱਠ ਜਾਵੇ, ਪਰ ਚਾਰੇ ਪਾਸੇ ਰਾਜੇ ਦੇ ਅਹਿਲਕਾਰ ਉਹਨੂੰ ਘੇਰੀ ਬੈਠੇ ਸਨ। ਸੋ ਸੰਤੂ ਘਬਰਾ ਕੇ ਕਹਿਣ ਲੱਗਾ, ਪਹਿਲੀ ਬੁੱਝੀ ਗਿਣ ਗਣਾਈ, ਦੂਜੀ ਜਾਣੀ ਲੱਭ ਲਭਾਈ, ਤ੍ਰਿੜਿਆ ਹੁਣ ਤੂੰ ਫਾਥਾ ਔਖੀ ਜਾਈ। ਭਾਵ ਕਿ ਪਹਿਲੀ ਗੱਲ ਤੰਦੂਰ ਵਾਲੀ ਤਾਂ ਮੈਂ ਚੋਰੀ ਰੋਟੀਆਂ ਗਿਣ ਕੇ ਬੁੱਝੀ ਸੀ, ਦੂਜੀ ਵਾਰ ਮੈਂ ਖੁਦ ਲੱਭ ਕੇ ਮੱਝ ਕਿੱਲੇ ਤੇ ਲਿਆ ਕੇ ਬੰਨ੍ਹੀ ਸੀ ਤੇ ਹੁਣ ਤ੍ਰਿਡਾ, ਪਿੰਡ 'ਚ ਸੰਤੂ ਨੂੰ ਤ੍ਰਿਡਾ ਕਹਿੰਦੇ ਸਨ ਕਿ ਹੁਣ ਉਹ ਕੀ ਕਰੇਗਾ, ਬੁਰਾ ਫਸ ਗਿਆ। ਦੇਵਨੈਤ ਰਾਜੇ ਦੀ ਮੁੱਠੀ 'ਚ ਤ੍ਰਿਡਾ ਸੀ। ਜਦੋਂ ਰਾਜੇ ਨੇ ਮੁੱਠੀ ਖੋਲ੍ਹੀ ਤਾਂ ਅਹਿਲਕਾਰ ਸੰਤੂ ਨੂੰ ਅੰਤਰਯਾਮੀ ਸਮਝ ਪੈਰੀਂ ਡਿੱਗ ਪਏ ਤੇ ਰਾਜੇ ਨੇ ਉੱਥੇ ਹੀ ਸੰਤੂ ਦੇ ਸ਼ਾਹੀ ਫਕੀਰ ਹੋਣ ਦਾ ਐਲਾਨ ਕਰ ਦਿੱਤਾ।